ਜਦੋਂ ਆਮ ਆਦਮੀ ਪਾਰਟੀ ਸੱਤਾ ਧਿਰ ਦੇ ਵਿੱਚ ਨਹੀਂ ਸੀ ਤਾਂ ਸੱਤਾ ਧਿਰ ਦੇ ਉਦੋਂ ਕੰਮਾਂ ਤੇ ਜਿਹੜੀ ਹੈ ਉਹ ਨਜ਼ਰ ਰੱਖੀ ਜਾਂਦੀ ਸੀ। ਤਾਂ ਇਸ ਵਾਰ ਆਮ ਆਦਮੀ ਪਾਰਟੀ ਸੱਤਾ ਧਿਰ ਦੇ ਵਿੱਚ ਹੈ ਤਾਂ ਉਹਨਾਂ ਦੇ ਕੰਮਾਂ ਤੇ ਵੀ ਜਿਹੜੀ ਹੈ ਉਹ ਵਿਰੋਧੀ ਧਿਰ ਵੱਲੋਂ ਜਿਹੜੀ ਹੈ ਤਿੱਖੀ ਨਜ਼ਰ ਰੱਖੀ ਜਾਂਦੀ ਹੈ। ਜੀ ਹਾਂ, ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਹੁੰਦੀ ਹੈ ਕਾਂਗਰਸ ਦੇ ਵੱਲੋਂ, ਜਿਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੱਲੋਂ ਜਿਹੜਾ ਹੈ ਉਹ ਕੋਈ ਘਪਲੇ ਵੀ ਉਜਾਗਰ ਕੀਤੇ ਗਏ ਹਨ। ਤੇ ਮੇਰੇ ਨਾਲ ਅੱਜ ਕਾਂਗਰਸ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਮੌਜੂਦਾ ਕਾਂਗਰਸ ਦੇ ਪੰਜਾਬ ਦੇ ਕਿਸਾਨ ਵਿੰਗ ਦੇ ਪ੍ਰਧਾਨ ਕਿਰਨਜੀਤ ਸਿੰਘ ਜੀ ਮਿੱਠਾ ਮੌਜੂਦ ਨੇ। ਗੱਲਬਾਤ ਕਰਕੇ ਜਾਣ ਲੈਂਦੇ ਹਾਂ ਭਾਵਨਾਵਾਂ ਕੀ ਨੇ ਤੇ ਕਿਵੇਂ ਵੇਖਦੇ ਨੇ। ਕੱਲ੍ਹ ਪ੍ਰੈਸ ਕਾਨਫਰੰਸ ਵੀ ਹੋਈ ਹੈ, ਉਹਦਾ ਵੀ ਹਿੱਸਾ ਰਹੇ ਨੇ ਤੇ ਸੱਤਾ ਧਿਰ ਦੇ ਕੰਮਾਂ ਨੂੰ ਕਿਵੇਂ ਵੇਖਦੇ ਨੇ, ਗੱਲਬਾਤ ਕਰ ਲੈਂਦੇ ਹਾਂ। ਕਿਰਨ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਕੱਲ੍ਹ ਵੀ ਕਾਨਫਰੰਸ ਹੁੰਦੀ ਹੈ ਤਾਂ ਅੱਜ ਵੀ ਮੀਡੀਆ ਸਾਹਮਣੇ ਆਏ, ਕੀ ਸੱਤਾ ਧਿਰ ਦੇ ਕੰਮਾਂ ਨੂੰ ਕਿਵੇਂ ਵੇਖਦੇ ਹੋ, ਜੋ ਕੁਝ ਚੱਲ ਰਿਹਾ ਹੈ ਜੀ?
ਅਜੇ ਦਲਜੀਤ ਸਿੰਘ ਜੀ, ਸੱਤਾ ਧਿਰ ਨੇ ਕੋਈ ਕੰਮ ਕੀਤਾ ਹੀ ਨਹੀਂ, ਕੀ ਦੱਸੀਏ। ਪੰਜਾਬ ਦੇ ਵਿੱਚ ਜਿਹੜੇ ਵੀ ਕਿਸੇ ਹਲਕੇ 'ਚ ਜਾਈਦਾ ਆ ਜਾਂ ਜਿਹੜੇ ਵੀ ਪਿੰਡ ਜਾਈਦਾ, ਮੈਂ ਵੀ ਪਿੰਡ ਹੀ ਰਹਿੰਦਾ, ਮੈਂ ਕਿਹੜਾ ਸ਼ਹਿਰ ਰਹਿੰਦਾ, ਜਾਂ ਸ਼ਹਿਰ 'ਚ ਵੀ ਕਿਤੇ ਵੇਖੀਦਾ, ਕਿਤੇ ਕੋਈ ਕੰਮ ਨਹੀਂ ਹੋਇਆ। ਜਿਹੜੇ ਮਰਜ਼ੀ ਪਿੰਡ ਨੂੰ, ਜਿਹੜੇ ਮਰਜ਼ੀ ਹਲਕੇ ਨੂੰ ਵੇਖ ਲਓ, ਭਾਵੇਂ ਕੋਈ ਐਮਐਲਏ ਦਾ ਹਲਕਾ, ਮਿਨਿਸਟਰ ਦਾ, ਕਿਸੇ ਨੂੰ, ਇਹਨਾਂ ਵਿਚਾਰਿਆਂ ਦੀਆਂ ਬਾਹਾਂ ਬੱਧੀਆਂ ਨੇ ਐਮਐਲਏ ਦੀਆਂ, ਮੰਤਰੀਆਂ ਦੀਆਂ। ਦਿੱਲੀ ਵਾਲਿਆਂ ਦੇ ਦੋ ਦੋ ਤਿੰਨ ਤਿੰਨ ਬੰਦੇ ਮੰਤਰੀਆਂ ਦੇ ਨਾਲ ਲੱਗੇ ਨੇ। ਕਿਸੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਦਿੱਤੀ। ਤੁਸੀਂ ਆਰਟੀਆਈ ਰਾਹੀਂ ਚੈੱਕ ਕਰ ਲਓ। ਜਿਹੜੇ ਕੋਈ ਦੂਜੇ ਪੈਸੇ ਆਉਂਦੇ ਆ, ਉਹ ਵੀ ਇਹਨਾਂ ਕਿਤੇ ਨਹੀਂ ਲਾਏ, ਖੁਰਦ-ਬੁਰਦ ਸਾਰੇ ਹੋ ਗਏ ਆ। ਅਜੇ ਤੱਕ ਕੋਈ ਵਿਕਾਸ ਨਹੀਂ ਹੋਇਆ। ਹੁਣ ਇਹਨਾਂ ਨੇ ਵਿਕਾਸ ਕੀ ਕਰਨਾ? ਹੁਣ ਸਰਕਾਰ ਅਗਾਂਹ ਸਾਡੀ ਬਣ ਰਹੀ ਆ ਤੇ ਅਸੀਂ ਵਿਕਾਸ ਕਰਾਂਗੇ। ਹੋਰ 2 ਸਾਲਾਂ ਨੂੰ ਸਾਡੀ ਸਰਕਾਰ ਆ ਰਹੀ ਆ, ਅਸੀਂ ਵਿਕਾਸ ਕਰਾਂਗੇ।
ਕਹਿੰਦੇ ਕਿ ਐਨਓਸੀ ਜਿਹੜੀ ਹੈ ਖਤਮ ਕੀਤੀ ਗਈ ਤੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ।
ਐਨਓਸੀ ਉਹਦਾ ਕੀ ਭਾਅ ਆ? ਮਤਲਬ ਆ ਮਾੜੀ ਮੇਘੇ ਪਿੰਡ ਦੇ ਵਿੱਚ ਜਾਂ ਤੁਹਾਡੇ ਪਿੰਡ ਦੇ ਵਿੱਚ ਜਿੱਥੇ ਤੁਸੀਂ ਰਹਿੰਦੇ ਜੋ, ਉਹਨਾਂ ਲੋਕਾਂ ਨੂੰ, ਪਿੰਡਾਂ ਵਾਲਿਆਂ ਨੂੰ ਐਨਓਸੀਆਂ ਦਾ ਕੀ ਭਾਅ ਆ? ਜੀ। ਉਹ ਤੇ ਕੋਈ ਚੰਦ ਬੰਦੇ ਨੇ ਜਿਹੜੇ ਕੋਈ ਪ੍ਰਾਪਰਟੀ ਦਾ ਕੰਮ ਕਰਦੇ ਨੇ, ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ, ਉਹਨਾਂ ਨੂੰ ਉਹਦਾ, ਇੱਕ ਮਜ਼ਦੂਰ ਨੂੰ, ਇੱਕ ਕਿਸਾਨ ਨੂੰ, ਉਹਨੂੰ ਉਸ ਐਨਓਸੀ ਦੇ ਨਾਲ ਕੀ ਆ? ਮਜ਼ਦੂਰ ਨੂੰ ਲੋੜ ਹੁੰਦੀ ਆ ਆਪਦੀ ਪੈਨਸ਼ਨ ਦੀ, ਉਹ ਮਿਲ ਨਹੀਂ ਰਹੀ। ਮਜ਼ਦੂਰ ਨੂੰ ਲੋੜ ਸੀ ਆਪਦੀ ਕਣਕ ਦੀ, ਦਾਲ, ਉਹ ਮਿਲ ਨਹੀਂ ਰਹੀ। ਮਜ਼ਦੂਰ ਨੂੰ ਲੋੜ ਆ ਆਪਦੇ ਰੋਜ਼ਮੱਰਾ ਦੀ ਰੋਟੀ ਖਾਣ ਦਾ ਕਿਸ ਤਰ੍ਹਾਂ ਸਾਧਨ ਬਣਾਉਣਾ, ਉਹ ਉਹਨਾਂ ਨੂੰ ਮਿਲ ਨਹੀਂ ਰਿਹਾ। ਇਹਨਾਂ ਪਿੰਡਾਂ ਦੇ ਲੋਕਾਂ ਨੇ, ਪੰਜਾਬ ਦਿਆਂ ਨੇ ਜਾਂ ਇੱਕ ਆਮ ਵਰਗ ਨੇ, ਕਿਸਾਨ ਨੇ, ਮਜ਼ਦੂਰ ਨੇ ਐਨਓਸੀ ਤੋਂ ਕੀ ਲੈਣਾ?
ਜੀ, ਸਪੈਸ਼ਲ ਬ੍ਰਾਂਚ ਤੋਂ ਫਿਰ ਕਾਂਗਰਸ ਦੇ ਇਹਨਾਂ ਸੀਨੀਅਰ ਲੀਡਰਾਂ ਨੂੰ ਡਰ ਨਹੀਂ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹੁਣ ਨਜ਼ਦੀਕੀ ਮੰਤਰੀ ਨੇ, ਉਹਨਾਂ ਦੇ ਖਿਲਾਫ ਇੱਕ ਕਾਨਫਰੰਸ ਹੁੰਦੀ ਹੈ, ਬਿਨਾਂ ਤੱਥਾਂ ਤੋਂ ਹੁੰਦੀ ਹੈ ਜਾਂ ਤੱਥਾਂ ਤੇ ਹੁੰਦੀ ਹੈ? ਕਿਰਨਜੀਤ ਸਿੰਘ ਮਿੱਠਾ ਕੀ ਕਹਿਣਗੇ ਇਸ ਤੇ?
ਕਿਹੜੀ ਪ੍ਰੈਸ ਕਾਨਫਰੰਸ?
ਜਿਹੜੀ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ ਜੀ।
ਉਹ ਤੇ ਅਸੀਂ ਤੱਥ ਸਾਡੇ ਕੋਲ ਸੀ, ਉਹ ਤੇ ਇੱਕ ਪੁਲਿਸ ਇੰਸਪੈਕਟਰ ਨੇ ਐਲੀਗੇਸ਼ਨ ਲਾਏ ਸੀ ਇੱਕ ਮਿਨਿਸਟਰ ਦੇ ਉੱਤੇ। ਉਹ ਸਾਡੇ ਖਹਿਰਾ ਸਾਹਿਬ ਦੇ ਕੋਲ ਸਾਰੀ ਜੋ ਉਹਨੇ ਡੀਜੀਪੀ ਨੂੰ ਕੰਪਲੇਂਟ ਦਿੱਤੀ ਸੀ, ਉਹ ਕੰਪਲੇਂਟ ਦੀ ਇੱਕ ਕਾਪੀ ਸਾਡੇ ਕੋਲ ਸੀ। ਉਸ ਕੰਪਲੇਂਟ ਦੇ ਆਧਾਰ ਤੇ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ ਵੀ ਜੋ ਵੀ ਇਹ ਤੇ ਸੱਚਾਈ ਸਾਹਮਣੇ ਲਿਆਂਦੀ ਜਾਵੇ। ਇਹ ਜਿਹੜਾ ਵੀ ਦੋਸ਼ੀ ਆ, ਜਿੰਨਾ ਚਿਰ ਤੱਕ ਸੱਚਾਈ ਇਹਦੀ ਸਾਹਮਣੇ ਨਹੀਂ ਲਿਆਂਦੀ ਜਾਂਦੀ, ਓਨਾ ਚਿਰ ਤੱਕ ਉਹ ਮਿਨਿਸਟਰ ਅਸਤੀਫਾ ਦੇਵੇ ਤੇ ਸੱਚ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ ਵੀ ਜਿਹੜਾ ਸਾਈਬਰ ਸੈੱਲ ਦਾ 100 ਕਰੋੜ ਦਾ ਘਪਲਾ ਆ, ਉਹ ਕਿਹਨੇ ਕੀਤਾ, ਕੌਣ ਸੀ ਬੰਦਾ, ਉਹ ਕਿਹਦੇ ਨੇੜੇ ਸੀ, ਕਿਹੜੇ ਹਲਕੇ ਦਾ ਰਹਿਣ ਵਾਲਾ ਸੀ। ਅਸੀਂ ਤੇ ਮੰਗ ਕੀਤੀ ਆ, ਮਤਲਬ ਉਸ ਜੋ ਉਹ ਡੀਜੀਪੀ ਨੂੰ ਇੰਸਪੈਕਟਰ ਨੇ ਦਿੱਤੀ ਸੀ ਸ਼ਿਕਾਇਤ, ਉਹ ਸ਼ਿਕਾਇਤ ਦੇ ਆਧਾਰ ਤੇ ਅਸੀਂ ਮੰਗ ਕੀਤੀ।
ਜੀ, ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਇਮਾਨਦਾਰ ਤੇ ਪਾਰਦਰਸ਼ੀ ਸਰਕਾਰ ਹੈ ਜਿਹੜੀ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਹੈ।
ਇਹਨਾਂ ਦੇ ਕੁਝ ਘਪਲੇ ਤੇ ਅਸੀਂ ਰੋਜ਼ ਖਹਿਰਾ ਸਾਹਿਬ ਕੱਢ ਰਹੇ ਨੇ, ਜਿਹੜੇ ਵੀ ਸਾਡੇ ਕੋਲ ਆਉਂਦੇ ਨੇ। ਇੱਕ ਹੁਣੇ ਹੁਣੇ ਇਹਨਾਂ ਦਾ ਘਪਲਾ ਨਵਾਂ ਆਇਆ, ਉਹਦੇ ਵੀ ਕਾਗਜ਼ ਤੁਰੇ ਆਉਂਦੇ ਆ, ਉਹ ਵੀ ਖਹਿਰਾ ਸਾਹਿਬ ਨੂੰ ਰਿਪੋਰਟ ਦਿੰਦੇ ਆ, ਕਾਗਜ਼ ਭੇਜਦੇ ਆ, ਉਹ ਵੀ ਅਸੀਂ ਜਲਦੀ ਉਜਾਗਰ ਕਰਾਂਗੇ। ਇਹਨਾਂ ਦੇ ਕਿਸੇ ਐਮਐਲਏ ਦਾ ਆ ਡਾਕੂਮੈਂਟ, ਤੁਹਾਡੇ ਬੈਠੇ ਹੀ ਆਏ ਨੇ ਆ, ਤੁਹਾਡੇ ਸਾਹਮਣੇ ਹੀ ਫੋਨ ਆਇਆ ਸੀ ਬੰਦੇ ਦਾ। ਪਰ ਮਤਲਬ ਇਹਨਾਂ ਦੇ ਬਹੁਤ ਜ਼ਿਆਦਾ ਘਪਲੇ ਆ, ਇੰਨੇ ਕੁ ਜ਼ਿਆਦੇ ਨੇ ਕਿ ਜਦੋਂ ਸਰਕਾਰ ਚੇਂਜ ਹੋਈ, ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣੇ।
ਜੀ, ਕਿਵੇਂ ਵੇਖਦੇ ਹੋ ਪ੍ਰਧਾਨ ਜੀ, ਸਰਪੰਚੀਆਂ ਵੀ ਲੇਟ ਨੇ ਪਿੰਡਾਂ ਦੇ ਵਿਕਾਸ ਕਾਰਜਾਂ ਤੇ, ਕਾਂਗਰਸ ਪਾਰਟੀ ਵੀ ਹੁਣ ਸਰਪੰਚੀ ਦੀ ਚੋਣਾਂ 'ਚ ਵੀ ਜਿਵੇਂ ਐਮਪੀ ਦੀਆਂ ਚੋਣਾਂ 'ਚ ਦਾਅਵਾ ਰਿਹਾ ਹੈ, ਰਹਿਣ ਵਾਲਾ ਹੈ, ਕਿਵੇਂ ਵੇਖਦੇ ਹੋ ਜੀ?
ਹੁਣ ਸਰਪੰਚ ਕਾਂਗਰਸੀ ਲੜਨਗੇ, ਬਿਲਕੁਲ ਲੜਨਗੇ। ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਾਂਗਰਸੀ ਬੈਠਾ ਆ, ਉਹ ਪੂਰੀ ਠੋਕ ਕੇ ਸਰਪੰਚੀ ਇਲੈਕਸ਼ਨ। ਪੰਜਾਬ ਦੇ ਵਿੱਚ ਬਾਹਲੇ ਜ਼ਿਆਦੇ ਸਰਪੰਚ ਸਾਡੀ ਪਾਰਟੀ ਦੇ ਬਣਨਗੇ, Congress ਦੇ ਬਣਨਗੇ। ਜਿੱਥੇ ਮਰਜ਼ੀ ਹੈ ਇਲੈਕਸ਼ਨ ਹੋਵੇ, ਪਾਰਦਰਸ਼ੀ ਪੀਸਫੁਲ ਇਲੈਕਸ਼ਨ ਹੋਵੇ, ਉੱਥੇ ਸਰਪੰਚ ਕਾਂਗਰਸ ਦਾ ਬਣੂਗਾ। ਇਹਨਾਂ ਦੇ ਸਰਪੰਚਾਂ ਨੇ ਹੁਣ ਕੀ ਕਰਨਾ? ਜਿਹੜੇ ਇਹਨਾਂ ਦੇ ਕੋਈ ਥੋੜੇ ਬਾਹਲੇ ਬਣਨੇ, ਉਹ ਵੀ ਸਾਡੇ ਹੀ ਨੇ।
ਅੱਛਾ ਜੀ।
ਜਿੱਦਾਂ ਮੈਂ ਕੱਲ ਆਉਂਦਾ ਆਉਂਦਾ ਚੰਡੀਗੜ੍ਹੋਂ ਇੱਧਰ ਗਿਆ ਸੀ, ਅਲਗੋਂ ਕੋਠੀ ਵੱਲੇ ਇੱਕ ਪਿੰਡਾਂ ਦੇ ਵਿੱਚ, ਉੱਥੇ ਤਿੰਨ ਬੰਦੇ ਬੈਠੇ ਸੀ ਆਮ ਆਦਮੀ ਦੇ, ਜਿਨ੍ਹਾਂ ਸਰਪੰਚ ਬਣਨਾ ਸੀ। ਉਹ ਮੈਨੂੰ ਤੁਰਨ ਲੱਗੇ ਨੂੰ ਸਾਈਡ ਤੇ ਕਰਕੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਹੀ ਆ, ਵੀ ਸਾਨੂੰ 7 ਦਿਨ ਪਹਿਲਾਂ ਸ਼ਾਮਲ ਕਰਾ ਲਿਓ, ਪਰ ਇੱਕ ਸਾਡੀ ਮੰਗ ਆ, ਸਰਪੰਚ ਅਸੀਂ ਬਣ ਜਾਣਾ, ਸਾਡੀ ਸਰਪੰਚੀ ਜਿਹੜੀ ਆ ਉਹ ਪੂਰੇ ਅਗਲੇ 2-2.5 ਸਾਲ ਜਿਹੜੇ ਤੁਹਾਡੀ ਸਰਕਾਰ ਦੇ ਵਿੱਚ ਆ, ਉਹ ਤੁਸੀਂ ਕਰਵਾਉਣੀ ਜੇ, ਆਹ ਸਾਡੀ ਮੰਗ ਆ। ਮੈਂ ਕਿਹਾ ਵੀ ਕੋਈ ਨਹੀਂ, ਸਮਾਂ ਆਉਣ ਦਿਓ, ਤੁਸੀਂ ਸ਼ਾਮਲ ਹੋਇਓ, ਸਭ ਕੁਝ ਕਰਾਂਗੇ।
ਕਹਿੰਦੇ ਕਾਂਗਰਸ ਨੇ ਕੀ ਕੀਤਾ, ਅਸੀਂ ਤਾਂ ਬਿਜਲੀ ਦੇ ਬਿੱਲ ਮਾਫ ਕੀਤੇ, ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਅੱਜ ਕੱਲ੍ਹ।
ਸਭ ਕੁਝ ਕਾਂਗਰਸ ਨੇ ਲਿਆਂਦਾ ਸੀ। ਜਿਹੜੇ ਚੰਨੀ ਜੀ ਨੇ ਆ ਸਾਡੀਆਂ ਕੀਤੀਆਂ ਸੀ ਯੂਨਿਟਾਂ, ਤੁਸੀਂ ਆ ਕੱਲ ਪਰਸੋਂ ਵੇਖੇ ਪ੍ਰਦਰਸ਼ਨ ਹੋਏ, ਉਹ ਤੇ ਇਹਨਾਂ ਦੁਬਾਰਾ ਲਾਤਾ ਜਿਹੜਾ ਚੰਨੀ ਜੀ ਨੇ ਮਾਫ ਕੀਤੀਆਂ ਆ। ਸਭ ਕੁਝ ਕੀਤਾ ਹੀ ਕਾਂਗਰਸ ਨੇ। ਐਗਰੀਕਲਚਰ ਯੂਨੀਵਰਸਿਟੀ ਕਾਂਗਰਸ ਨੇ ਲਿਆਂਦੀ, ਭਾਖੜਾ ਡੈਮ ਕਾਂਗਰਸ ਨੇ ਬਣਾਇਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਂਗਰਸ ਨੇ ਬਣਾਈ, ਜਿਹੜੀ ਆ ਗ੍ਰੀਨ ਕ੍ਰਾਂਤੀ ਲਿਆਂਦੀ ਸੀ, ਆਪਾਂ ਝੋਨਾ ਕਣਕ ਬੀਜਦੇ, ਸਾਰਾ ਕੁਝ ਕਾਂਗਰਸ ਦੀ ਦੇਣ ਆ। ਇਹਨਾਂ ਵਿਚਾਰਿਆਂ ਦਾ ਕੀ ਆ? ਇਹ ਆਪਦਾ ਢਿੱਡ ਭਰਨ ਆਏ ਆ, ਇਹਨਾਂ ਨੇ ਚਲੇ ਜਾਣਾ ਆ। ਕੱਲ ਸਾਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਪੁਤਲੇ ਫੂਕੇ ਆ। ਕਿਉਂ ਫੂਕੇ ਆ? ਵੇਖੋ, ਉਹਦੀ ਚੰਨੀ ਜੀ ਦੀ ਹੈਗੀ ਸੀ, ਉਹ ਵੀ ਇਹਨਾਂ ਨੇ ਬਿਜਲੀ ਦੀ ਦਿੱਤੀ ਛੋਟ, ਉਹ ਵੀ ਇਹਨਾਂ ਦੁਬਾਰਾ ਲਾ ਦਿੱਤੀ, ਬਹਾਲ ਕਰ ਦਿੱਤੀ ਆ। ਕਿੱਥੇ ਹੁਣ ਇਹ ਮੀਟਰ ਕੱਟਣ ਦੀ ਤਿਆਰੀ 'ਚ ਆ, ਮੀਟਰ ਨਵਾਂ ਕਿਸੇ ਦਾ ਨਹੀਂ ਲੱਗ ਰਿਹਾ। 1 ਮੀਟਰ ਜੇ ਕਿਸੇ ਨੇ ਲਵਾਉਣਾ ਤੇ ਉਹ 20-20 ਸਿਫਾਰਸ਼ਾਂ ਐਮਐਲਏ ਦੀਆਂ, ਮੰਤਰੀਆਂ ਦੀਆਂ ਪਵਾ ਰਿਹਾ, ਫਿਰ ਵੀ ਮਹਿਕਮਾ ਜਿਹੜਾ ਬੇਲਗਾਮ ਹੋਇਆ, ਨਹੀਂ ਲਾ ਰਿਹਾ। ਦੂਸਰੀ ਗੱਲ, ਬਿਜਲੀ ਬੋਰਡ ਨੇ ਇਹਨਾਂ ਦੇ ਕਹਿਣੇ 'ਚ ਕੀ ਲੱਗਣਾ। ਪਿਛਲੇ 1 ਤਰੀਕ ਤੋਂ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਆ, ਉਹ 9 ਤੋਂ 5 ਕੰਮ ਕਰ ਰਹੇ ਨੇ। ਅਗਲੇ 3 ਦਿਨ 10, 11, 12 ਨੂੰ ਉਹਨਾਂ ਦੀ ਪੱਕੀ ਹੜਤਾਲ ਆ। ਮੇਰੇ ਪਿੰਡ ਕੱਲ੍ਹ ਸ਼ਾਮੀਂ 6 ਵਜੇ ਜੰਪਰ ਉੱਡ ਗਿਆ, ਸਾਰਾ ਪਿੰਡ ਇਕੱਠਾ ਹੋ ਕੇ ਇਹਨਾਂ ਨੂੰ ਮੈਂ ਦੋ ਫੋਨ ਐਸਈ ਬਿਜਲੀ ਬੋਰਡ ਨੂੰ ਕੀਤੇ, ਹੁਣੇ ਲੱਗ ਜਾਂਦਾ ਜੀ ਹੁਣੇ, ਕਿਸੇ ਨਹੀਂ ਲਾਇਆ। ਉਹ ਕਹਿੰਦੇ ਜੀ ਸਾਡੀ ਹੜਤਾਲ ਆ, 9 ਤੋਂ 5 ਕੰਮ ਕਰਾਂਗੇ, 5 ਵਜੇ ਤੋਂ ਬਾਅਦ 5:15 ਵਜੇ ਵੀ ਭਾਵੇਂ 10 ਪਿੰਡ ਹਨੇਰੇ 'ਚ ਡੁੱਬ ਜਾਣ, ਕਿਸੇ ਦੀ ਝੋਨੇ ਦੀ ਫਸਲ ਖਰਾਬ ਹੋ ਜੇ, ਸਾਨੂੰ ਕੋਈ ਇਹਦੇ ਤੇ ਹੈ ਨਹੀਂਗਾ। ਜਿੰਨਾ ਚਿਰ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ। ਇਹ ਸਰਕਾਰ ਇੱਕ ਬਿਜਲੀ ਬੋਰਡ ਜਿਹੜਾ ਉਹ ਇੱਕ ਅਹਿਮ ਰੋਜ਼ਮੱਰਾ ਦੀ ਆਪਾਂ ਜਿਹੜੀ ਜ਼ਿੰਦਗੀ ਜਿਊਣੀ ਆ, ਉਹ ਬਿਜਲੀ ਬੋਰਡ ਦੇ ਮੁਲਾਜ਼ਮਾਂ ਦਾ ਇੱਕ ਹਿੱਸਾ ਆ। ਅੱਜ ਉਹਨਾਂ ਤੋਂ ਬਗੈਰ ਆਪਾਂ ਚੱਲ ਨਹੀਂ ਸਕਦੇ। ਤੇ ਜੇ ਇਹਨਾਂ ਦਾ ਚਾਹੀਦਾ ਹੈ ਜੇ ਉਹ 1 ਤਰੀਕ ਤੇ ਹੜਤਾਲ ਤੇ ਗਏ ਨੇ, ਇਹ 2 ਨੂੰ, 3 ਨੂੰ, 4 ਨੂੰ, 5 ਨੂੰ ਉਹਨਾਂ ਦਾ ਮਸਲਾ ਹੱਲ ਕਰ ਦਿੰਦੇ। ਇਹ ਪਤਾ ਨਹੀਂ ਉਹ ਸੰਘਰਸ਼ ਕਿੱਡਾ ਕੁ ਤਿੱਖਾ ਕਰਨਗੇ, ਕਿੱਧਰ ਨੂੰ ਜਾਣਗੇ। ਅਜੇ ਤੱਕ ਤੇ ਉਹਨਾਂ ਨੇ ਹੜਤਾਲ ਅੱਜ 10, ਅੱਜ ਤੋਂ 3 ਦਿਨ ਹੋਰ ਹੜਤਾਲ ਤੇ ਜਾ ਰਹੇ ਨੇ ਤੇ ਸਰਕਾਰ ਜਿਹੜੀ ਆ ਬਹੁਤ ਭੈੜੇ ਤਰੀਕੇ ਦੇ ਨਾਲ ਫੇਲ ਹੋ ਰਹੀ ਆ।
ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇਹ ਲੋਕਾਂ ਦਾ ਵੀ ਵੱਡਾ ਸਵਾਲ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਬੇਸ਼ੱਕ ਰਹੀਆਂ ਨੇ, ਪਰ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਹੋਈ ਸੀ 2015 ਦੇ ਵਿੱਚ, ਤਾਂ ਅਜੇ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ। ਤਾਂ ਆਪ ਦਾ ਵੀ ਇੱਕ ਐਮਐਲਏ ਅੱਜ ਵੀ ਉਹ ਵਿਧਾਨ ਸਭਾ ਦੇ ਵਿੱਚ ਜਿਹੜਾ ਹੈ ਉਹ ਮੁੱਦਾ ਚੱਕਦੇ ਨੇ, ਕਿਵੇਂ ਵੇਖਦੇ ਹੋ ਜੀ?
ਜਿਹੜਾ ਵੀ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਂ ਧਰਮ ਨੂੰ ਵਿੱਚ ਲਿਆ ਕੇ ਰਾਜਨੀਤੀ ਕਰਦਾ ਆ, ਉਹ ਤੇ ਆਪਦੀਆਂ ਕੁੱਲਾਂ ਖਰਾਬ ਕਰ ਲੂਗਾ। ਜੋ ਪਹਿਲਿਆਂ ਨੇ ਕੀਤਾ, ਤੁਸੀਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਹਿਲੇ ਕਿੱਧਰ ਨੂੰ ਚਲੇ ਗਏ ਆ। ਜੇ ਪਹਿਲਿਆਂ ਨੇ ਧਰਮ ਨੂੰ ਵਿੱਚ ਲਿਆਂਦਾ ਵੀ ਅਸੀਂ ਸਜ਼ਾ ਦੇਵਾਂਗੇ, ਕਰਾਂਗੇ, ਉਹ ਕਿੱਧਰ ਨੂੰ ਚੱਲ ਗਏ ਆ। ਇਹ ਜਿਹੜੀ ਸਰਕਾਰ ਬਣੀ ਆ, ਇਹ ਵੀ ਸਰਕਾਰ ਵੀ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਉਸੇ ਕਰਕੇ ਬਣੀ ਸੀ। ਇਹਨਾਂ ਦਾ ਸਪੀਕਰ ਉੱਥੇ ਜਾ ਕੇ ਕਹਿ ਕੇ ਆਇਆ ਸੀ, ਮੈਂ ਤੇ ਖਹਿਰਾ ਸਾਹਿਬ ਵੀ ਉੱਥੇ ਬੈਠੇ ਸੀ, ਉਦੋਂ ਧਰਨਾ ਲੱਗਾ ਸੀ ਬਰਗਾੜੀ, ਉੱਥੇ ਕਹਿ ਕੇ ਆਇਆ ਸੀ ਵੀ ਮਤਲਬ ਨਹੀਂ ਤੇ ਮੈਂ ਅਸਤੀਫਾ ਦੇ ਕੇ ਤੁਹਾਡੇ ਵਿੱਚ ਬੈਠੂੰਗਾ। ਤੇ ਉਹਦਾ ਰੱਬ, ਉਹ ਅੱਜ ਕਿੱਥੇ ਬੈਠਾ ਵਿੱਚ ਉਹਨਾਂ ਦੇ, ਦੱਸੋ? ਮਤਲਬ ਹਿਸਾਬ ਤੇ ਰੱਬ ਨੇ ਲੈਣਾ, ਰੱਬ ਦੀ ਜਿਹੜੀ ਚੱਕੀ ਆ ਉਹ ਤੇ ਹੌਲੀ ਹੌਲੀ ਚੱਲੀ ਜਾਣੀ ਆ। ਉਹਨੇ ਜਿੰਨੇ ਵੀ ਕਿਸੇ ਗੁਰੂ ਦੇ ਨਾਲ ਧਰਮ ਨਾਲ ਖਿਲਵਾੜ ਕੀਤਾ, ਉਹਦਾ ਰਹਿਣਾ ਕੱਖ ਨਹੀਂ ਗਾ। ਬਾਕੀ ਸਾਡੀ ਜਿਹੜੇ ਸਾਡੇ ਅਸੀਂ ਬਿਲਕੁਲ ਮਤਲਬ ਬੇਅਦਬੀ ਦੇ ਮੁੱਦੇ ਤੇ ਦੁਬਾਰਾ ਫੇਰ ਅਸੀਂ ਸੰਘਰਸ਼ ਕਰਨ ਨੂੰ ਤਿਆਰ ਹਾਂ।
ਜੀ, 2.5 ਸਾਲਾਂ ਦੇ ਵਿੱਚ ਸੱਤਾ ਧਿਰ ਕਹਿੰਦੀ ਜਿੰਨਾ ਕੰਮ ਅਸੀਂ ਕੀਤਾ ਹੈ ਲੋਕਾਂ ਦੇ, ਪਹਿਲੀਆਂ ਸਰਕਾਰਾਂ ਵੇਲੇ ਕਦੀ ਇੰਨੇ ਕੰਮ ਨਹੀਂ ਸੀ ਹੋਏ। ਹੁਣ ਤਾਂ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵੀ ਕਿਹਾ ਕਿ ਸਰਪੰਚ ਵੀ ਉਹੀ ਬਣਨਗੇ ਜਿਨ੍ਹਾਂ ਨੂੰ ਲੋਕ ਬਣਾਉਣਗੇ ਸਾਡੇ ਵਾਂਗ, ਨਾ ਕਿ ਪਹਿਲੀਆਂ ਸਰਕਾਰਾਂ ਵਾਂਗ ਸਰਪੰਚ ਬਣਨਗੇ, ਜਿਹਦੀ ਪਿੱਠ ਤੇ ਹੱਥ ਰੱਖਦੇ ਸੀ ਉਹਨਾਂ ਨੂੰ ਸਰਪੰਚ ਬਣਾਉਂਦੇ। ਕਿੰਨੀ ਕੁ ਸੱਚਾਈ, ਕਾਂਗਰਸ ਵੇਲੇ ਕਿੰਨੀ ਕੁ ਸੱਚਾਈ ਵੇਖਣ ਨੂੰ ਮਿਲਦੀ, ਕੀ ਕਹਿਣਾ ਚਾਹੋਗੇ? ਲੰਮਾ ਸਮਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਰਹੇ, ਲੰਮਾ ਸਮਾਂ ਤੁਸੀਂ ਸਰਕਾਰ ਦੇ ਵਿੱਚ ਜਿਹੜਾ ਹੈ ਰਹੇ ਜੇ।
ਪਹਿਲੀਆਂ ਸਰਕਾਰਾਂ ਦੇ ਵਿੱਚ ਇਲੈਕਸ਼ਨਾਂ ਹੋਈਆਂ, ਤੁਸੀਂ ਆ ਸਾਰੇ ਮਾਲਵੇ ਬੈਲਟ 'ਚ ਮੇਰੇ ਨਾਲ ਚਲੇ ਜਾਓ, ਪਿੰਡ ਪਿੰਡ ਦੱਸੋ ਮੈਨੂੰ ਕਿੱਥੇ ਕਾਗਜ਼ ਰੱਦ ਹੋਏ ਆ। ਆਪਾਂ ਚੱਲਦੇ ਆ ਵੇਖ ਕੇ, ਐ ਇਲੈਕਸ਼ਨਾਂ ਪਾਰਦਰਸ਼ੀ ਹੋਈਆਂ। ਪਰ ਹੁਣ ਜਿੰਨੀ ਲੋਕ ਪਿੰਡਾਂ ਦੇ ਵਿੱਚ ਇਹਨਾਂ ਦਾ ਨਫ਼ਰਤ ਕਰਦੇ ਆ, ਜੇ ਉਹ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਵੀ ਪਾਰਦਰਸ਼ੀ ਇਲੈਕਸ਼ਨ ਹੋਣਗੀਆਂ, ਮੰਤਰੀ ਸਾਹਿਬ, ਪਾਰਦਰਸ਼ੀ ਤੁਹਾਡਾ ਇੱਕ ਵੀ ਨਹੀਂ ਬਣਨਾ। ਤੁਸੀਂ ਦੂਰ ਦੀ ਗੱਲ ਕੀ, ਤੁਸੀਂ ਆਪਦੇ ਹਲਕੇ 'ਚ ਧਰਮ ਮਾਨ ਨਾਲ ਰੱਬ ਨੂੰ ਯਾਦ ਕਰਕੇ ਹਾਜ਼ਰ ਨਾਜ਼ਰ ਉੱਥੇ ਕਾਗਜ਼ ਨਹੀਂ ਕਿਸੇ ਦੇ ਰੱਦ ਕਰਾਉਣੇ। ਉੱਥੇ ਵੇਖਾਂਗੇ ਤੁਹਾਡੇ ਜੇ 10 ਸਰਪੰਚ ਵੀ ਬਣ ਜਾਣ, ਇੱਕ ਨਹੀਂ ਬਣਨਾ, ਸਾਰੇ ਕਾਂਗਰਸ ਦੇ ਬਣਨੇ ਆ। ਇਹ ਤੁਸੀਂ ਭੁੱਲ ਜਾਓ, ਲੋਕ ਬਹੁਤ ਸਿਆਣੇ ਹੋ ਗਏ ਨੇ। 3 ਸਾਲਾਂ ਦੇ ਵਿੱਚ ਲੋਕਾਂ ਨੇ ਬਹੁਤ ਕੁਝ ਵੇਖ ਲਿਆ ਸੀ, ਅੱਗੇ ਕਿਸ ਤਰ੍ਹਾਂ ਕੰਮ ਹੁੰਦੇ ਸੀ। ਹੁਣ ਦੱਸੋ ਇਹਨਾਂ ਦੇ ਕੀ ਕੰਮ, ਤੁਸੀਂ ਮੈਨੂੰ ਗਿਣਾ ਦਿਓ ਕੋਈ 5, 7, 10 ਕੰਮ ਚੰਗੇ ਗਿਣਾ ਦਿਓ, ਪਿੰਡਾਂ ਦੇ ਲੋਕਾਂ ਦੇ ਗਿਣਾ ਦਿਓ। ਰੋਂਦੇ ਫਿਰਦੇ ਲੋਕ ਆ, ਪਤਾ ਨਹੀਂ ਵਿਚਾਰੇ ਕਿੱਥੋਂ ਫੜ ਲਿਆਉਂਦੇ ਆ। ਕੋਈ ਰਾਣੀਆਂ ਦਾ ਹੁੰਦਾ, ਕੋਈ ਫਤਿਹਾਬਾਦ ਦਾ ਹੁੰਦਾ ਨੌਕਰੀ ਵਾਲਾ, ਕੋਈ ਕਿਤੇ ਆਉਂਦਾ ਹੁੰਦਾ, ਉਹਨੂੰ ਦੇ ਦਿੱਤੇ। ਤੁਸੀਂ ਮੈਨੂੰ ਆਪਣੇ ਆਹ ਜਿਹੜੇ 20, 30 ਪਿੰਡ, 40 ਪਿੰਡ ਆ, ਇਹਨਾਂ ਦੇ ਵਿੱਚੋਂ ਬੰਦੇ ਕੱਢ ਕੇ ਵਿਖਾਓ ਵੀ ਆਹ 100 ਬੰਦਾ ਜੀ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦਾ, ਇਹਨਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ। ਇਹ ਕੱਢ ਕੇ ਵਿਖਾਓ। ਇਹ ਕੋਈ ਕੰਮ ਨਹੀਂ ਇਹਨਾਂ ਨੇ ਕਰਾਇਆ। ਇਹਨਾਂ ਦੇ ਲੋਕਾਂ ਤੋਂ ਪੁੱਛੋ, ਇਹਨਾਂ ਦੇ ਵਲੰਟੀਅਰਾਂ ਨੂੰ ਪੁੱਛੋ। ਥੋੜਾ ਟਾਈਮ ਹੋਰ ਖੜ ਜਾਓ, ਸਰਪੰਚੀ ਦੀ ਚੋਣ ਲੰਘ ਲੈਣ ਦਿਓ। ਕਈ ਤੇ ਵਿਚਾਰੇ ਬਹਿ ਗਏ ਨੇ ਵੀ ਹੁਣ ਅਸੀਂ ਸਰਪੰਚ ਬਣ ਕੇ ਲੈਣਾ ਕੀ ਆ, ਵੀ ਟਾਈਮ ਤੇ ਟੱਪ ਗਿਆ, ਵੀ ਮਤਲਬ ਮਗਰ ਤੇ ਰਹਿ ਗਏ 2 ਸਾਲ, ਤੇ ਮਗਰਲਾ ਸਾਲ ਐਵੇਂ ਹੀ ਹੁੰਦਾ ਆ, ਸਾਲ ਤੇ ਰਹਿ ਗਿਆ। ਉਹ ਤੇ ਕਿਸੇ ਨੇ ਇਹਨਾਂ ਦੀਆਂ ਨਾ ਫਾਈਲਾਂ ਪਾਸ ਕਰਨੀਆਂ ਸਰਪੰਚਾਂ ਦੀਆਂ, ਨਰੇਗਾ ਵਾਲੀਆਂ, ਨਾ ਕਿਸੇ ਨੇ ਗ੍ਰਾਂਟ ਦੇਣੀ, ਨਾ ਲੱਗਣੀ, ਨਾ ਲਗਾਉਣੀ। ਉਹ ਤੇ ਕਈ ਤੇ ਛੱਡ ਗਏ ਨੇ ਵੀ ਅਸੀਂ ਬਣਨਾ ਹੀ ਨਹੀਂਗਾ। ਤੇ ਬਾਕੀ ਆ ਸਰਪੰਚੀ ਲੰਘ ਲੈਣ ਦਿਓ, ਇਹਨਾਂ ਦੇ ਵਲੰਟੀਅਰ ਤੇ ਜਿਹੜੇ ਸਰਪੰਚ ਨਾ ਬਣਨਗੇ, ਉਹ ਮੇਰੇ ਲਾਗੇ ਬਹਿ ਕੇ ਬੋਲਣਗੇ, ਮੇਰੇ ਲਾਗੇ ਬਹਿ ਕੇ ਤੁਹਾਨੂੰ ਦੱਸਣਗੇ ਵੀ ਕੱਖ ਨਹੀਂ ਹੋਇਆ, ਅਸੀਂ ਬੜੀ ਗਲਤੀ ਕੀਤੀ ਸੀ ਇਹਨਾਂ ਨੂੰ ਵੋਟਾਂ ਪਾ ਕੇ।
ਪ੍ਰਧਾਨ ਜੀ, ਵੱਡਾ ਐਕਸਪੀਰੀਅੰਸ ਹੈ, ਲੰਮਾ ਐਕਸਪੀਰੀਅੰਸ ਹੈ, ਜਰੂਰ ਦੱਸਿਓ, ਸੱਤ ਸੀਟਾਂ ਬੇਸ਼ੱਕ ਕਾਂਗਰਸ ਦੇ ਕੋਲ ਹੈ, ਤਿੰਨ ਸੱਤਾ ਧਿਰ ਦੇ ਕੋਲ ਹੈ। ਉਹ ਕਹਿੰਦੇ ਕਿ ਐਮਪੀ ਦੀਆਂ ਤੇ ਐਮਐਲਏ ਦੀਆਂ ਇਲੈਕਸ਼ਨਾਂ ਦਾ ਫਰਕ ਬਹੁਤ ਹੁੰਦਾ, ਰਿਪੀਟ ਆਮ ਆਦਮੀ ਪਾਰਟੀ ਦੀ ਸਰਕਾਰ ਹੋਣੀ ਹੈ।
ਲੋਕੀ ਵੋਟਾਂ ਪਾਉਂਦੇ ਆ, ਕਿਉਂ ਫਰਕ ਹੁੰਦਾ? ਹੁਣ ਵੀ ਉਹਨਾਂ ਨੇ ਹੀ ਵੋਟਾਂ ਪਾਈਆਂ। ਇੱਕ ਦੋ ਸੀਟਾਂ ਸਾਡੇ ਲੀਡਰ, ਚਲੋ ਬੰਦੇ ਗਲਤੀਆਂ ਦਾ ਪੁਤਲਾ, ਗਲਤੀਆਂ ਹੋ ਜਾਂਦੀਆਂ, ਇੱਕ ਦੋ ਸੀਟਾਂ ਹੋਰ ਠੀਕ ਤਰੀਕੇ ਨਾਲ ਦੇ ਦਿੰਦੇ ਤੇ ਕਾਂਗਰਸ 10 ਸੀਟਾਂ ਤੇ ਆਉਣੀ ਸੀ। ਕਾਂਗਰਸ 10 ਸੀਟਾਂ ਤੇ ਆਉਣੀ ਸੀ ਐਮਪੀ ਦੇ ਵਿੱਚ। ਉਹਨਾਂ ਹੀ ਲੋਕਾਂ ਨੇ ਉਦੋਂ ਐਮਪੀ ਨੂੰ ਵੋਟਾਂ ਪਾਈਆਂ, ਉਹਨਾਂ ਹੀ ਲੋਕਾਂ ਨੇ ਹੁਣ ਐਮਐਲਏ ਦੀਆਂ ਪਾਉਣੀਆਂ। 100 ਸੀਟ ਤੇ ਸਾਡੀ ਸਰਕਾਰ ਬਣਨੀ ਆ, ਤੁਸੀਂ ਵੇਖਦੇ ਰਹੋ। ਇੱਥੇ ਤੁਸੀਂ, ਇੱਥੇ ਮੈਂ। ਸਾਡੀ ਜਿਹੜੇ ਵਧੀਆ ਪਾਰਦਰਸ਼ੀ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ, ਸਾਡੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹ ਬਹੁਤ ਵਧੀਆ ਵਧੀਆ ਕੈਂਡੀਡੇਟ ਲੈ ਕੇ ਆ ਰਹੇ ਨੇ, ਜਿਨ੍ਹਾਂ ਤੇ ਕੋਈ ਇਲਜ਼ਾਮ ਨਹੀਂ। ਨਵੇਂ ਕੈਂਡੀਡੇਟ ਆਉਣੇ, ਨਵੇਂ ਚਿਹਰੇ ਆਉਣੇ ਆ ਤੇ ਐ ਵਧੀਆ ਤਰੀਕੇ ਨਾਲ ਸਾਡੀ 100 ਸੀਟ ਤੇ ਸਰਕਾਰ ਬਣਨੀ।
ਪ੍ਰਧਾਨ ਜੀ, ਅੰਤ ਵਿੱਚ ਜਿੰਨੇ ਵੀ ਕਾਂਗਰਸੀ ਵਰਕਰ ਨੇ, ਜਿਹੜੇ ਇਲਾਕੇ ਦੇ ਨਹੀਂ, ਪੰਜਾਬ ਦੇ ਹੀ ਨੇ, ਤਾਂ ਕਿਵੇਂ ਕੀ ਮੈਸੇਜ ਰਹੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਵੇਂ ਦੀ ਤਿਆਰੀ ਕਾਂਗਰਸ ਪਾਰਟੀ ਦੇ ਵੱਲੋਂ ਹੈ, ਕਿਵੇਂ ਦੇ ਆਉਣ ਵਾਲੇ ਸਮੇਂ ਦੀ ਕੋਈ ਪਲੈਨਿੰਗ, ਕੋਈ ਅੰਦਰਲੀ ਗੱਲ ਵੀ ਥੋੜੇ ਸੰਕੇਤ ਜੇ ਕੋਈ ਦੇਣੇ ਹੋਣ, ਤੁਸੀਂ ਦੱਸ ਸਕਦੇ ਜੀ।
ਮੈਂ ਤੇ ਕਾਂਗਰਸੀ ਵਰਕਰਾਂ ਨੂੰ ਤੇ ਇਹੋ ਹੀ ਅਪੀਲ ਕਰਦਾ, ਜਿੱਥੇ ਮੈਂ ਜਾਂਦਾ ਵੀ ਆ ਕਿਤੇ, ਉੱਥੇ ਵੀ ਇਹੋ ਵੀ ਐ ਤੁਸੀਂ ਪੂਰੀ ਮਿਹਨਤ ਨੀਤ ਸਾਫ਼ ਨਾਲ ਮਿਹਨਤ ਕਰਕੇ ਆਪਣੀ ਸਰਕਾਰ ਲਿਆਓ ਤੇ ਗਾਂਹ ਆਪਣੇ ਪਿੰਡਾਂ ਦਾ, ਆਪਣੇ ਇਲਾਕੇ ਦਾ, ਆਪਣੀ ਸਟੇਟ ਦਾ ਗਾਂਹ ਵਿਕਾਸ ਕਰਾ ਕੇ ਤੇ ਇਹਨੂੰ ਇੱਕ ਪੰਜਾਬ ਨੂੰ ਫੇਰ ਪਹਿਲੇ ਪੰਜਾਬ ਵਾਂਗੂ ਇੱਕ ਚਮਕਦਾ ਪੰਜਾਬ ਦਿਸੇ ਵੀ ਇਹ ਪੰਜਾਬ ਆ। ਵਧੀਆ ਤਰੀਕੇ ਨਾਲ ਪੰਜਾਬ ਨੂੰ ਆਪਾਂ ਅੱਗੇ ਲੈ ਕੇ ਚੱਲੀਏ ਤੇ ਕਾਂਗਰਸੀ ਜਿਹੜੇ ਜਿੰਨੇ ਵੀ ਵਰਕਰ, ਲੀਡਰ ਸਾਰੇ ਬਹੁਤ ਮਿਹਨਤ ਦੇ ਨਾਲ ਲੱਗੇ ਨੇ ਤੇ ਸਰਕਾਰ ਜਿਹੜੀ ਆਉਣ ਵਾਲੀ ਆ ਉਹ ਸਾਡੀ ਬਣੂਗੀ।
ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਦਲਜੀਤ।
ਸੋ ਇਹ ਸਨ ਕਾਂਗਰਸ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਮੌਜੂਦਾ ਪ੍ਰਧਾਨ ਕਾਂਗਰਸ ਵਿੰਗ ਪੰਜਾਬ, ਕਿਸਾਨ ਵਿੰਗ ਪੰਜਾਬ ਦੇ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਦੱਸਿਆ ਹੈ ਕਿ ਸਰਪੰਚੀ ਦੀਆਂ ਚੋਣਾਂ ਕੀ ਐਮਐਲਏ ਦੀਆਂ ਚੋਣਾਂ, ਐਮਪੀ ਚੋਣਾਂ ਵਾਂਗ ਹੀ ਜਿਹੜੀ ਹੈ ਉਹ ਕਾਂਗਰਸ ਦਿਨੋਂ ਦਿਨ ਉੱਭਰ ਕੇ ਅੱਗੇ ਆਵੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੁਕਾਬਲਾ ਜਿਹੜਾ ਇੱਕ ਤਰਫਾ ਰਹਿਣ ਵਾਲਾ ਹੈ। ਪਰ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਲੋਕ ਜਿਹੜੇ ਨੇ ਉਹ ਹੁਣ ਕਿਸ ਲੋਗੋ ਦਾ ਬਟਨ ਦੱਬ ਕੇ ਕਿਸ ਨੂੰ ਕਾਮਯਾਬ ਕਰਦੇ ਨੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.